388, 388, 388। ਜਿਹੜਾ ਬਾਜ਼ਾਰ 'ਚ ਮਿਲਦਾ Coat Set 2-2000, 3-3000 ਦਾ, Wada Depot ਨੇ ਲਾਤੀ ਸੇਲ, ਲੈ ਜਾਓ 388। ਕੁੜਤਿਆਂ ਤੇ ਵੀ ਲਾਤੀ ਬਹੁਤ ਵੱਡੀ ਆਫਰ, ਜਿਹੜੇ ਬਾਜ਼ਾਰ 'ਚ 25-2500, 2-2000, Wada Depot ਤੋਂ ਲੈ ਜਾਓ ਰੈਡੀਮੇਡ ਸਿਰਫ 494, 494, 494। ਸੋ ਲਓ ਜੀ, ਲੋਅਰਾਂ ਤੇ ਵੀ ਲਾਤੀ ਬਹੁਤ ਵੱਡੀ ਆਫਰ। ਇਹਨਾਂ ਦੇ ਵੀ ਰੇਟ ਸੁਣ ਲਓ, ਮਿੱਟੀ ਦੇ ਭਾਅ ਰੇਟ ਕਰਦੇ, ਕੋਈ 150, ਕੋਈ 200, ਕੋਈ 175 ਰੁਪਏ ਦਾ ਪਜਾਮਾ, 175 ਰੁਪਏ ਦਾ ਪਜਾਮਾ ਲੈ ਜਾਓ ਜੀ। ਲੋਅਰਾਂ ਦੇ ਉੱਤੇ ਡਿਜ਼ਾਈਨਿੰਗ ਵੀ ਆ ਗਈ ਆ, ਪ੍ਰਾਈਸ ਵੀ ਘੱਟ ਆ, ਸਾਈਜ਼ ਵੀ ਸਾਰੇ ਮਿਲ ਗਏ ਆ। ਇਹਦੇ ਉੱਤੇ ਬਹੁਤ ਵੱਡੀ ਆਫਰ ਲਾਤੀ। ਲਓ ਜੀ, ਇਹਦਾ ਰੇਟ ਹੋਰ ਘਟ ਗਿਆ, ਸਿਰਫ 150 ਰੁਪਏ ਦਾ, 150 ਰੁਪਏ ਦੇ ਵਿੱਚ ਲੋਅਰ ਲੈ ਜਾਓ। ਲਓ ਜੀ, ਨਾ 3500, ਨਾ 4000, ਡਿਜ਼ਾਈਨਰ Coat Set ਵੀ ਆ ਗਏ ਆ 3-3000, 35-3500 ਵਾਲੇ ਲੈ ਜਾਓ 638 ਚ। ਆ ਵੀ ਲੈ ਜਾਓ 638 ਚ, 638 ਰੁਪਏ ਦੇ ਵਿੱਚ। ਆ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨਰ ਪੀਸ ਕਰਤੇ ਜੀ ਸਿਰਫ 638 ਚ। ਆ ਬੈਕ ਚੈੱਕ ਕਰ ਲਓ, ਆ ਦੇਖੋ ਜੀ ਬਾਹਾਂ ਤੇ ਕਿੰਨਾ ਸੋਹਣਾ ਕੰਮ। ਬਾਜ਼ਾਰ 'ਚ 4000, 3500, 3800, ਇਹ ਲੈ ਜਾਓ ਸਿਰਫ 1244 ਰੁਪਏ ਦੇ ਵਿੱਚ ਲੈ ਜਾਓ। ਕੋਈ 3000 ਨਹੀਂ, ਕੋਈ 3500 ਨਹੀਂ, ਕੋਈ 1000 ਰੁਪਏ, ਕੋਈ 1200 ਰੁਪਏ, ਕੋਈ 1500, ਇੰਨੀ ਕੁ ਰੇਂਜ ਦੇ ਵਿੱਚ ਤੁਹਾਨੂੰ ਅਸੀਂ ਡਿਜ਼ਾਈਨਰ ਪਲਾਜ਼ੋ ਸੂਟ ਦੇ ਦੇਣੇ ਹੈਗੇ ਆ। Wada Depot ਨੇ ਮਿੱਡੀਆਂ ਦੇ ਰੇਟ ਵੀ ਕਰਤੇ ਆ ਘੱਟ, 594 ਰੁਪਏ ਚ ਲੈ ਜਾਓ ਮਿੱਡੀ। ਡਿਜ਼ਾਈਨ ਦੇਖੋ ਕਿੰਨੇ ਆ, ਸਾਈਜ਼ ਦੇਖੋ ਕਿੰਨੇ ਆ, ਰੰਗ ਸਾਰੇ ਹੀ ਆ, ਰੇਟ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਘੱਟ ਕਰਤੇ ਆ। ਤੁਸੀਂ ਦੇਖੋ ਜਿਮ ਜਾਣਾ, ਤੁਸੀਂ ਨਾਈਟ ਸੂਟ ਪਾਉਣਾ, ਤੁਸੀਂ ਵਾਕ ਦੇ ਲਈ ਪਾਉਣਾ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਦੇਖੋ ਉੱਪਰ ਦੇਖੋ, ਆਹ ਬਾਂਹ ਦੇ ਉੱਤੇ ਦੇਖੋ, ਥੱਲੇ ਲੋਅਰ ਦੇ ਉੱਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਦੇ ਉੱਤੇ ਡਿਜ਼ਾਈਨ ਕੀਤੇ ਹੋਏ ਆ। ਰੇਟ ਬਹੁਤ ਜ਼ਿਆਦਾ ਘੱਟ ਆ, 5 ਦਿਨ ਦੇ ਅੰਦਰ ਫਾਇਦੇ ਹੋਣੇ ਆ, ਛੇਤੀ ਆ ਜਾਓ, ਫ੍ਰੀ ਦੇ ਭਾਅ ਕੱਪੜਾ ਮਿਲ ਰਿਹਾ। ਲਓ ਵੀ 388, 388, 388, 388, ਜਿਹੜਾ ਬਾਜ਼ਾਰ 'ਚ ਮਿਲਦਾ Coat Set 2-2000, 3-3000 ਦਾ, Wada Depot ਨੇ ਲਾਤੀ ਸੇਲ, ਲੈ ਜਾਓ 388, 388, 388। ਰੇਟ ਲਾਤਾ ਜੀ ਲਿਖ ਲਿਖ ਕੇ, ਸਿਰਫ 388 ਰੁਪਏ ਦਾ Coat Set ਕਰਤਾ ਜੀ 388 ਦਾ।
2000, 2500 ਵਾਲਾ ਕਰਤਾ 494 ਵਿੱਚ। ਦੇਖੋ ਕਿੰਨੇ ਕਿੰਨੇ ਵਧੀਆ ਕਲਰ ਆ ਚੁੱਕੇ, ਲੌਂਗ ਦੇ ਵਿੱਚ ਆ ਚੁੱਕੇ, ਸਟਾਈਲ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ, ਸਿਰਫ 494।
ਲਓ ਵੀ ਕੁੜਤਿਆਂ ਤੇ ਵੀ ਲਾਤੀ ਬਹੁਤ ਵੱਡੀ ਆਫਰ, ਜਿਹੜੇ ਬਾਜ਼ਾਰ 'ਚ 25-2500, 2-2000, Wada Depot ਤੋਂ ਲੈ ਜਾਓ ਰੈਡੀਮੇਡ ਸਿਰਫ 494, 494, 494, 494 ਚ ਲੈ ਜਾਓ ਜੀ।
494। ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ, ਬਹੁਤ ਸੋਹਣੇ ਆਰਟੀਕਲ ਆ ਚੁੱਕੇ, ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ, ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ, ਸਿਰਫ 494 ਰੁਪਏ ਵਿੱਚ ਹੀ।
ਸੋ ਲਓ ਜੀ, ਲੋਅਰਾਂ ਤੇ ਵੀ ਲਾਤੀ ਬਹੁਤ ਵੱਡੀ ਆਫਰ। ਇਹਨਾਂ ਦੇ ਵੀ ਰੇਟ ਸੁਣ ਲਓ, ਮਿੱਟੀ ਦੇ ਭਾਅ ਰੇਟ ਕਰਦੇ, ਕੋਈ 150, ਕੋਈ 200, ਕੋਈ 175 ਰੁਪਏ ਦਾ ਪਜਾਮਾ, 175 ਰੁਪਏ ਦਾ ਪਜਾਮਾ ਲੈ ਜਾਓ ਜੀ। ਲੋਅਰਾਂ ਦੇ ਉੱਤੇ ਡਿਜ਼ਾਈਨਿੰਗ ਵੀ ਆ ਗਈ ਆ, ਪ੍ਰਾਈਸ ਵੀ ਘੱਟ ਆ, ਸਾਈਜ਼ ਵੀ ਸਾਰੇ ਮਿਲ ਗਏ ਆ।
ਇਹਦੇ ਉੱਤੇ ਬਹੁਤ ਵੱਡੀ ਆਫਰ ਲਾਤੀ। ਲਓ ਜੀ, ਇਹਦਾ ਰੇਟ ਹੋਰ ਘਟ ਗਿਆ, ਸਿਰਫ 150 ਰੁਪਏ ਦਾ। 150 ਰੁਪਏ ਦੇ ਵਿੱਚ ਲੋਅਰ ਲੈ ਜਾਓ। ਬਹੁਤ ਸਾਰੀਆਂ ਆਫਰਾਂ, 5 ਦਿਨਾਂ ਦੇ ਅੰਦਰ ਅੰਦਰ ਆ ਕੇ ਲੈ ਜਾਓ ਫਾਇਦੇ।
ਲੋਅਰ ਦੇ ਨਾਲ ਕੁੜਤੇ ਵੀ ਲੈ ਜਾਓ ਪਾਉਣ ਵਾਸਤੇ। ਦੇਖੋ ਕਿੰਨੇ ਕਿੰਨੇ ਵਧੀਆ 431 ਰੁਪਏ ਵਿੱਚ ਕਿੰਨੇ ਕਿੰਨੇ ਖੁੱਲੇ ਖੁੱਲੇ ਸਾਈਜ਼ ਆ ਚੁੱਕੇ ਹੈਗੇ ਆ। ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ। ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਡਿਜ਼ਾਈਨਿੰਗ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ ਆ। ਕੋਈ 431, ਕੋਈ 469, ਕੋਈ 575, ਤੁਹਾਨੂੰ ਵੱਖੋ ਵੱਖਰੇ ਚ ਆਰਟੀਕਲ ਤੇ ਵੱਖੋ ਵੱਖਰੇ ਰੇਂਜ ਮਿਲਣੀ ਹੈਗੀ ਆ। ਤੇ ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੈ ਤੇ ਨਾਲ ਦੇਖੋ ਬਾਜੂ ਤੇ ਵੀ ਵਰਕ ਕੀਤਾ ਹੈਗਾ ਆ।
ਲਓ ਜੀ, ਨਾ 3500 ਨਾ 4000, ਡਿਜ਼ਾਈਨਰ Coat Set ਵੀ ਆ ਗਏ ਆ। 3-3000, 35-3500 ਵਾਲੇ ਲੈ ਜਾਓ 638 ਚ। ਆ ਵੀ ਲੈ ਜਾਓ 638 ਚ। 638 ਰੁਪਏ ਦੇ ਵਿੱਚ ਆ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨਰ ਪੀਸ ਕਰਤੇ ਜੀ ਸਿਰਫ 638 ਚ।
ਆ ਦੇਖੋ ਮਿੱਡੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ, ਪੂਰੇ ਸਟੈਚੂਅਲ ਪੀਸ ਹੈਗੇ ਆ। ਕਿੰਨੇ ਕਿੰਨੇ ਸੋਹਣੇ ਦੇਖੋ ਫਰੋਕ ਸਟਾਈਲ ਆ ਚੁੱਕੇ ਹੈਗੇ ਆ। ਕਿੰਨੇ ਕਿੰਨੇ ਸੋਹਣੇ ਆਰਟੀਕਲ ਸਿਰਫ 500 ਤੇ 94 ਰੁਪਏ ਵਿੱਚ। ਤੁਸੀਂ ਕਲਰ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ। ਇਹ ਚ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਸਾਈਜ਼ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ ਆ। ਤੁਸੀਂ ਮੈਂ ਕਿਹਾ Wada Depot Banga ਆ ਕੇ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਮਿੱਡੀ ਚਾਹੀਦੀ ਲੈ ਕੇ ਜਾ ਸਕਦੇ ਹੈਗੇ ਆ।
ਆ ਦੇਖੋ ਜੀ, ਫਰੰਟ ਚੈੱਕ ਕਰ ਲਓ ਪਲਾਜ਼ੋ ਸੂਟ ਦਾ, ਆ ਬੈਕ ਚੈੱਕ ਕਰ ਲਓ। ਆ ਦੇਖੋ ਜੀ ਬਾਹਾਂ ਤੇ ਕਿੰਨਾ ਸੋਹਣਾ ਕੰਮ। ਬਾਜ਼ਾਰ 'ਚ 4000, 3500, 3800, ਇਹ ਲੈ ਜਾਓ ਸਿਰਫ 1244 ਰੁਪਏ ਦੇ ਵਿੱਚ ਲੈ ਜਾਓ। ਰੇਟ ਘਟ ਗਏ ਆ, ਕੁਆਲਿਟੀ ਵੱਧ ਗਈ ਆ, ਡਿਜ਼ਾਈਨਰ ਪੀਸ ਦੇ ਰਹੇ ਆ। ਜਿਹੜੇ ਕੋਈ ਪਾਕਿਸਤਾਨੀ ਅਫਗਾਨੀ ਕਹਿ ਕੇ ਵੇਚਦੇ, ਉਹੀ ਚੀਜ਼ਾਂ ਆ ਗਈਆਂ ਵੱਡਾ ਡਿਪੂ ਤੇ। 5-6 ਦਿਨ ਦੇ ਵਿੱਚ ਵਿੱਚ ਆ ਜਾਓ, ਸੇਲ ਚੱਲ ਰਹੀ ਆ, ਜਿੱਥੇ ਕਰਨੇ ਤੁਹਾਡੇ ਅਸੀਂ ਬਹੁਤ ਸਾਰੇ ਫਾਇਦੇ। ਕੋਈ 3000 ਨਹੀਂ, ਕੋਈ 3500 ਨਹੀਂ, ਕੋਈ 1000 ਰੁਪਏ, ਕੋਈ 1200 ਰੁਪਏ, ਕੋਈ 1500, ਇੰਨੀ ਕੁ ਰੇਂਜ ਦੇ ਵਿੱਚ ਤੁਹਾਨੂੰ ਅਸੀਂ ਡਿਜ਼ਾਈਨਰ ਪਲਾਜ਼ੋ ਸੂਟ ਦੇ ਦੇਣੇ ਹੈਗੇ ਆ।
ਨਾਲ ਦੇਖੋ ਕੁੜਤੇ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ, ਸ਼ਾਰਟ ਵਿੱਚ ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਹੈਗੇ। ਤੁਹਾਨੂੰ ਵੱਖੋ ਵੱਖੋ ਪ੍ਰਿੰਟ ਮਿਲਣੇ ਹੈਗੇ। ਤੁਸੀਂ ਜੀਨ ਨਾ ਪਾਉਣੇ, ਲੈਗੀ ਨਾ ਪਾਉਣੇ, ਜੈਗੀ ਨਾ ਪਾਉਣੇ, ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਵਰਕ ਆ ਚੁੱਕੇ ਹੈਗੇ ਆ, ਧਾਗੇ ਦਾ ਕੰਮ ਕੀਤਾ ਹੈ ਤੇ ਨਾਲ ਦੇਖੋ ਚਮਕਦਾਰ ਪੂਰੀ ਹੈਗੀ ਆ। ਕੋਈ 475 ਦਾ, ਕੋਈ 594, ਕੋਈ 700 ਦਾ, ਕੋਈ 400 ਦਾ, ਕੋਈ 300 ਦਾ, ਵੱਖੋ ਵੱਖ ਦੇ ਵਿੱਚ ਕਲਰ ਮਿਲਣੇ, ਵੱਖੋ ਵੱਖ ਵਿੱਚ ਪ੍ਰਿੰਟ ਮਿਲਣੇ ਹੈਗੇ ਆ।
ਲਓ ਜੀ, ਇਹਦੇ ਨਾਲ ਨਾਲ ਜੀਨ ਦੀਆਂ ਪੈਂਟਾਂ ਖੁੱਲੀਆਂ ਡੁੱਲੀਆਂ ਭੀੜੀਆਂ ਕਟੀਆਂ ਫਟੀਆਂ ਸਾਰੀ, ਬਾਜ਼ਾਰ 'ਚ 1695, ਵੱਡਾ ਡਿਪੂ ਦੇ ਸਿਰਫ 695। 1000 ਰੁਪਈਆ ਬਾਜ਼ਾਰ ਨਾਲੋਂ ਸਸਤਾ ਕਰਤਾ। ਚਾਹੇ ਤੁਸੀਂ ਸਕਿੰਨੀ ਲੈਣੀ ਆ, ਚਾਹੇ ਖੁੱਲੀਆਂ ਡੁੱਲੀਆਂ ਲੈਣੀਆਂ, ਚਾਹੇ ਕਟੀਆਂ ਫਟੀਆਂ ਲੈਣੀਆਂ, ਚਾਹੇ ਤੁਸੀਂ ਲੈਣੀਆਂ ਡਿਜ਼ਾਈਨਰ। ਜੀਨ ਦੀਆਂ ਪੈਂਟਾਂ ਦੇ ਉੱਤੇ ਵੀ ਬਹੁਤ ਸਾਰੀਆਂ ਆਫਰਾਂ ਲੱਗ ਗਈਆਂ। ਮਤਲਬ ਸੂਈ ਤੋਂ ਲੈ ਕੇ ਜਹਾਜ਼ ਤੱਕ ਵੱਡਾ ਡਿਪੂ ਤੇ ਸਾਰਾ ਹੀ ਸਮਾਨ ਮਿਲ ਜਾਂਦਾ। ਬਹੁਤ ਸਾਰੇ ਫਾਇਦੇ ਹੋ ਰਹੇ ਆ, 5 ਦਿਨ ਦੇ ਆ ਜਾਓ ਅੰਦਰ।
ਆ ਦੇਖੋ ਨਾਈਟ ਸੂਟ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈਗੇ ਆ, ਸਿਰਫ 400 ਤੇ 62 ਰੁਪਏ ਵਿੱਚ। ਇਹ ਚ ਰੰਗ ਡਿਜ਼ਾਈਨ ਤੁਹਾਨੂੰ ਵੱਖੋ ਵੱਖ ਮਿਲਣੇ ਹੈਗੇ ਤੇ ਪਸੰਦ ਤੁਹਾਡੀ ਹੈਗੀ। ਤੁਸੀਂ ਮੈਂ ਕਿਹਾ Wada Depot Banga ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਕੋਈ 438 ਦਾ, ਕੋਈ 450 ਦਾ, ਕੋਈ 462 ਦਾ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਤੁਸੀਂ ਦੇਖਣਾ ਕਿੰਨੀ ਰੇਂਜ ਤੱਕ ਤੁਹਾਨੂੰ ਚਾਹੀਦਾ, ਤੁਸੀਂ ਲੈ ਕੇ ਜਾ ਸਕਦੇ ਹੈਗੇ ਆ। ਪਰ ਤੁਹਾਨੂੰ ਇਹ ਚ ਵੱਖੋ ਵੱਖ ਮਿਲਣੇ ਹੈਗੇ ਆ। ਸਟਾਫ ਵੀ ਇੰਨਾ ਠੰਡਾ ਆ ਚੁੱਕਾ, ਜੇ ਤੁਸੀਂ ਪਾ ਲੈਣਾ ਮੈਂ ਤੁਹਾਨੂੰ ਠੰਡਕ ਠੰਡਕ ਮਹਿਸੂਸ ਹੋਣੀ ਆ, ਕਹਿਣਾ ਕਿਤੇ ਮੀਂਹ ਮੂੰਹ ਪਿਆ ਲੱਗਦਾ, ਇੰਨੀ ਠੰਡੀ ਹਵਾ ਆਉਂਦੀ ਹੈਗੀ ਆ।
ਲਓ ਜੀ, ਹੁਣ 2-2000 ਖਰਚਣ ਦੀ ਲੋੜ ਨਹੀਂ, 18-1800 ਖਰਚਣ ਦੀ ਲੋੜ ਨਹੀਂ। ਵੱਡਾ ਡਿਪੂ ਨੇ ਮਿੱਡੀਆਂ ਦੇ ਰੇਟ ਵੀ ਕਰਤੇ ਆ ਘੱਟ, 594 ਰੁਪਏ ਚ ਲੈ ਜਾਓ ਮਿੱਡੀ। ਡਿਜ਼ਾਈਨ ਦੇਖੋ ਕਿੰਨੇ ਆ, ਸਾਈਜ਼ ਦੇਖੋ ਕਿੰਨੇ ਆ, ਰੰਗ ਸਾਰੇ ਆ, ਰੇਟ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਘੱਟ ਕਰਤੇ ਆ। ਆਹ ਦੇਖੋ ਜੀ, ਹੋਰ ਰੇਟ ਘੱਟ ਗਿਆ ਜੀ, ਹੋਰ ਰੇਟ ਘੱਟ ਗਿਆ, 2000, 2500, ਜਿੰਨਾ ਮਰਜ਼ੀ ਦਾ ਰੇਟ ਲੈ ਲਓ, ਪਰ ਵੱਡਾ ਡਿਪੂ ਨੇ ਲਿਖ ਕੇ ਲਾਤਾ ਸਿਰਫ 662 ਰੁਪਏ ਦੇ ਵਿੱਚ ਮਿੱਡੀ ਦੇ ਦੇਣੀ ਆ। ਰੰਗ, ਡਿਜ਼ਾਈਨ, ਸਾਈਜ਼ ਇਹਦੇ ਵਿੱਚ ਬਹੁਤ ਸਾਰੇ ਮਿਲਣੇ ਆ।
ਆ ਦੇਖੋ, ਕੁੜੀਆਂ ਵਾਸਤੇ T-Shirt ਵੀ ਆ ਚੁੱਕੀਆਂ ਹੈਗੀਆਂ, ਕਿੰਨੇ ਕਿੰਨੇ ਖੁੱਲੇ ਡੁੱਲੇ ਸਾਈਜ਼ ਆ ਚੁੱਕੇ ਹੈਗੇ ਆ, ਸਿਰਫ 300 ਤੇ 75 ਰੁਪਏ ਵਿੱਚ। ਤਾਂ ਕੋਈ 425 ਦੀ ਹੈਗੀ ਆ, ਕੋਈ ਹੈਗੀ ਆ 200 ਦੀ, ਕੋਈ 75 ਰੁਪਏ ਦੀ। ਆ ਦੇਖੋ, T-Shirt ਵੀ ਕਿੰਨੀ ਕਿੰਨੀ ਵਧੀਆ ਕੁੜੀਆਂ ਵਾਸਤੇ ਆ ਚੁੱਕੀਆਂ, ਖੁੱਲੇ ਡੁੱਲੇ ਤੁਹਾਨੂੰ ਸਾਈਜ਼ ਮਿਲਣੇ, ਕੋਈ 475, ਕੋਈ 500, ਕੋਈ 300, ਕੋਈ 250। ਇਹ ਅਲੱਗ-ਅਲੱਗ ਕਲਰ ਮਿਲਣੇ, ਅਲੱਗ-ਅਲੱਗ ਆਰਟੀਕਲ ਮਿਲਣੇ ਹੈਗੇ ਆ। ਪਸੰਦ ਤੁਹਾਡੀ ਹੈਗੀ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਪਾ ਸਕਦੇ ਹੈਗੇ ਆ, ਚਾਹੇ ਤੁਸੀਂ ਆਉਣ ਜਾਣ ਲਈ ਪਾ ਲਓ, ਚਾਹੇ ਤੁਸੀਂ ਘਰ ਪਾ ਲਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ।
ਲਓ ਵੀ, ਨਾਈਟ ਸੂਟ ਆ ਗਿਆ ਪਜਾਮੇ ਦੇ ਨਾਲ। ਜਿਨ੍ਹਾਂ ਕੁੜੀਆਂ ਦੇ ਲੱਗ ਗਏ ਵੀਜ਼ੇ, ਤੁਸੀਂ ਚੱਲੇ ਹੋ ਬਾਹਰ ਕੈਨੇਡਾ, ਅਮਰੀਕਾ ਸਟੂਡੈਂਟ ਵੀਜ਼ੇ ਤੇ, ਆ ਜਾਓ ਇੱਥੇ। ਬਹੁਤ ਸਸਤਾ ਕੱਪੜਾ ਕਰਤਾ, ਇੰਨਾ ਸੋਹਣਾ ਕੱਪੜਾ, ਰੇਟ ਘੱਟ ਤੁਹਾਨੂੰ ਕਿਤੋਂ ਮਿਲਣੇ ਨਹੀਂ। ਭਾਵੇਂ ਬਾਹਰਲੇ ਮੁਲਕਾਂ 'ਚ ਚੱਲੇ ਹੋ, ਭਾਵੇਂ ਤੁਸੀਂ ਇੰਡੀਆ 'ਚ ਹੈਗੇ ਆ। ਤੁਸੀਂ ਦੇਖੋ, ਜਿਮ ਜਾਣਾ, ਤੁਸੀਂ ਨਾਈਟ ਸੂਟ ਪਾਉਣਾ, ਤੁਸੀਂ ਵਾਕ ਦੇ ਲਈ ਪਾਉਣਾ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ। ਆ ਦੇਖੋ, ਉੱਪਰ ਦੇਖੋ, ਆ ਬਾਂਹ ਦੇ ਉੱਤੇ ਦੇਖੋ, ਥੱਲੇ ਲੋਅਰ ਦੇ ਉੱਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਦੇ ਉੱਤੇ ਡਿਜ਼ਾਈਨ ਕੀਤੇ ਹੋਏ ਆ। ਰੇਟ ਬਹੁਤ ਜ਼ਿਆਦਾ ਘੱਟ ਆ, 5 ਦਿਨ ਦੇ ਅੰਦਰ ਫਾਇਦੇ ਹੋਣੇ ਆ। ਛੇਤੀ ਆ ਜਾਓ, ਫ੍ਰੀ ਦੇ ਭਾਅ ਕੱਪੜਾ ਮਿਲ ਰਿਹਾ। 50,000 ਦਾ ਕੱਪੜਾ 15,000 ਚ, 70-70% ਬਾਜ਼ਾਰ ਨਾਲੋਂ ਸਸਤੇ ਕੱਪੜੇ ਕਰਤੇ ਆ। ਬਸ ਲੁੱਟ ਲਓ ਮੇਲਾ, ਘਰ ਨਾ ਬੈਠੇ ਰਹੋ। Wada Depot ਆਜ਼ਾਦ ਚੌਂਕ ਬੰਗਾ, ਮੇਲੇ ਲੱਗ ਗਏ ਆ। ਆਹ ਦੇਖੋ, ਸੈਲਫ ਸਰਵਿਸ ਇੱਥੇ, ਜਿਹੜੀ ਮਰਜ਼ੀ ਚੀਜ਼ ਤੁਸੀਂ ਚੱਕ ਚੱਕ ਕੇ ਲਈ ਜਾਓ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਇਦਾਂ ਦੀਆਂ ਆਈਟਮਾਂ, ਇੱਧਰ Coat Set, T-Shirt, lower, ਸਾਰਾ ਹੀ ਸਟਾਕ ਕਲੀਅਰ ਕਰ ਦੇਣਾ ਆ। ਸੇਲ ਲਾਤੀ ਆ, ਆ ਜਾਓ 5 ਦਿਨ ਚ।